ਪ੍ਰਭੂ ਯੀਸ਼ੂ ਦੇ ਨਾਲ ਇੱਕ ਮਨ ਹੋ ਜਾਣਾ, ਇੱਕ ਜੁੱਟ ਹੋ ਜਾਣਾ। ਜਿੰਨੀ ਦੇਰ ਆਪਾਂ ਪਰਮੇਸ਼ਵਰ ਦੇ ਵਿੱਚ ਇੱਕ ਜੁੱਟ ਨਹੀਂ ਹੁੰਦੇ, ਇੱਕ ਮਨ ਨਹੀਂ ਹੁੰਦੇ, ਓਨੀ ਦੇਰ ਕੁਝ ਵੀ ਹੋਣ ਵਾਲਾ ਨਹੀਂ ਹੈਗਾ। ਜਿੰਨੀਆਂ ਮਰਜ਼ੀ ਪ੍ਰਾਰਥਨਾ ਕਰਾ ਕੇ ਤੁਸੀਂ ਚਲੇ ਜਾਓ, ਪਰ ਅਗਰ ਤੁਹਾਡਾ ਮਨ ਮਸੀਹ ਦੇ ਵਿੱਚ ਨਹੀਂ ਹੈ ਤੇ ਕੁਝ ਵੀ ਹੋਣ ਵਾਲਾ ਨਹੀਂ ਹੈਗਾ। ਕੁਛ ਬੀਤੇ ਦਿਨਾਂ 'ਚ ਮੈਂ ਪ੍ਰਭੂ ਨਾਲ ਸਵਾਲ ਕਰ ਰਹੀ ਸੀਗੀ ਔਰ ਕੱਲ ਵੀ ਮੇਰਾ ਸਵਾਲ ਸੀਗਾ। ਕਿੰਨੇ ਦਿਨਾਂ ਤੋਂ ਮੈਂ ਉਹ ਸਵਾਲ ਕਰ ਰਹੀ ਸੀਗੀ, ਕਿਸੇ ਨੌਜਵਾਨ ਬੇਟੇ ਦੀ ਡੈਥ ਹੋ ਗਈ ਹੈ ਤੇ ਮੈਂ ਪ੍ਰਭੂ ਨੂੰ ਪੁੱਛ ਰਹੀ ਸੀ, ਮੈਂ ਕਿਹਾ ਪਰਮੇਸ਼ਰ ਕਿਉਂ, ਕਾਤੋਂ? ਔਰ ਉਹਦਾ ਆਨਸਰ ਮੈਨੂੰ ਕੱਲ ਮਿਲਿਆ ਸੀਗਾ ਕਿ ਇੱਕ ਜੁੱਟ ਨਹੀਂ ਸੀ, ਇੱਕ ਮਨ ਨਹੀਂ ਸੀ ਉਹ। ਕੱਲ ਮਤਲਬ ਮੈਨੂੰ ਉਹਦਾ ਆਨਸਰ ਮਿਲਿਆ। ਮੈਂ ਉਸੇ ਦਿਨ ਤੋਂ ਮੈਂ ਮਤਲਬ ਬਹੁਤ ਮੈਨੂੰ ਹੋ ਰਿਹਾ ਸੀਗਾ, ਮੈਂ ਕਿਹਾ ਪ੍ਰਭੂ ਕਿਉਂ, ਕੀ ਗੱਲ, ਉਹ ਬੱਚਾ ਕਿਉਂ ਨਹੀਂ ਆਜ਼ਾਦ ਹੋਇਆ, ਕਿਉਂ ਉਹ ਭਰ ਜਵਾਨੀ ਚ ਚਲੇ ਗਿਆ? ਪਰਮੇਸ਼ਰ ਕਹਿੰਦੇ ਉਹਨਾਂ ਦਾ ਮਨ ਹੀ ਪ੍ਰਭੂ ਦੇ ਵੱਲ ਨਹੀਂ ਸੀ। ਤੁਹਾਡੇ ਪਰਿਵਾਰ ਚੋਂ ਇੱਕ ਜਣ ਵੀ ਪਰਮੇਸ਼ਰ ਦੇ ਨਾਲ ਅਗਰ ਇੱਕ ਮਨ ਹੈ, ਇੱਕ ਜੁੱਟ ਹੈ ਨਾ, ਤੇ ਪੂਰੇ ਘਰਾਣੇ ਦਾ ਬਚਾਅ ਆ। ਅਗਰ ਇੱਕ ਜਣਾ ਵੀ ਉੱਠ ਕੇ ਖਲੋ ਜਾਂਦਾ ਤਾਂ। ਕਈ ਵਾਰੀ ਅਸੀਂ ਕਹਿੰਦੇ ਹਾਂ, ਨਹੀਂ ਪਤਨੀ ਨਹੀਂ ਸਾਥ ਦੇ ਰਹੀ, ਪਤੀ ਨਹੀਂ ਸਾਥ ਦੇ ਰਿਹਾ, ਜਾਂ ਬੱਚੇ ਨਹੀਂ ਸਾਥ ਦੇ ਰਹੇ। ਕਿਸੇ ਵੱਲ ਨਾ ਦੇਖੋ, ਅ- ਤੁਸੀਂ ਮਸੀਹ ਦੇ ਵਿੱਚ ਇੱਕ ਮਨ ਹੋਵੋ, ਤੁਸੀਂ ਮਸੀਹ 'ਚ ਇਕਜੁੱਟ ਹੋਵੋ, ਤਾਂ ਹੀ ਤੁਸੀਂ ਕੁਝ ਕਰ ਸਕਦੇ ਹੋ, ਤਾਂ ਹੀ ਤੁਸੀਂ ਆਪਣੇ ਘਰਾਣੇ ਨੂੰ ਬਚਾ ਸਕਦੇ ਹੋ, ਤਾਂ ਹੀ ਤੁਹਾਡਾ ਪਰਿਵਾਰ ਬਚ ਸਕਦਾ ਹੈ। ਅਗਰ ਤੁਸੀਂ ਮਸੀਹ ਦੇ ਵਿੱਚ ਇੱਕ ਮਨ ਨਹੀਂ ਹੈ, ਤੁਹਾਡਾ ਮਨ ਕਿਤੇ ਹੋਰ ਭਟਕ ਰਿਹਾ ਹੈ, ਇੱਥੇ ਚਰਚ ਵੀ ਆਉਂਦੇ ਹੋ, ਪ੍ਰਾਰਥਨਾ ਵੀ ਹੁੰਦੀ ਹੈ, ਲੇ ਹੈਂਡ ਵੀ ਹੁੰਦਾ ਹੈ, ਪਰ ਜਾ ਕੇ ਤੁਹਾਡਾ ਮਨ ਫੇਰ ਹੋਰਨਾਂ ਪਾਸਿਆਂ ਨੂੰ ਭੱਜਦਾ ਪਿਆ, ਮਸੀਹ ਦੇ ਨਾਲ ਤਾਂ ਤੁਸੀਂ ਜੁੜੇ ਹੀ ਨਹੀਂ ਗਏ, ਜਾਂ ਫਾਰਮੈਲਿਟੀ ਵਾਸਤੇ ਤੁਸੀਂ ਚਰਚ ਆ ਰਹੇ ਹੋ, ਤੇ ਉਹਦਾ ਕੋਈ ਲਾਭ ਤੁਹਾਨੂੰ ਨਹੀਂ ਮਿਲਣਾ, ਉਹਦਾ ਕੋਈ ਤੁਹਾਨੂੰ ਫਾਇਦਾ ਨਹੀਂ ਮਿਲਣਾ ਹੈਗਾ। ਮਸੀਹ ਦੇ ਵਿੱਚ ਇੱਕ ਮਨ ਹੋ ਜਾਓ, ਇੱਕ ਜੁੱਟ ਹੋ ਜਾਓ। ਸੋ ਅਸੀਂ ਦੇਖਦੇ ਹਾਂ, ਅੱਜ ਪੜ੍ਹਦੇ ਹਾਂ ਯੂਹੰਨਾ ਦੀ ਇੰਜੀਲ, ਉਹਦਾ ਪੰਦਰਾਂ ਅਧਿਆਇ ਅਸੀਂ ਪੜਾਂਗੇ। ਇੱਥੇ ਮਸੀਹ ਨੇ, ਪ੍ਰਭੂ ਯਿਸੂ ਨੇ ਇਹੀ ਸਾਨੂੰ ਕਿਹਾ ਹੈ। ਸਾਰਾ ਤੁਸੀਂ ਪੜੋਗੇ ਤਾਂ ਪਤਾ ਲੱਗ ਜਾਏਗਾ।
ਯੂਹੰਨਾ ਪੰਦਰਾਂ।
ਯੂਹੰਨਾ ਦੀ ਇੰਜੀਲ ਉਹਦਾ ਪੰਦਰਾਂ ਅਧਿਆਏ, ਉਹਦੀ ਇੱਕ ਆਇਤ ਤੋਂ ਜਰਾ ਜਲਦੀ ਜਲਦੀ ਪੜ੍ਹ ਦਾਂਗੇ। ਧਿਆਨ ਦੇਣਾ, ਅੱਜ ਤੁਸੀਂ ਵਚਨ ਵਿੱਚ ਪੂਰਾ ਇੱਕ ਮਨ ਹੋ ਜਾਣਾ। ਪ੍ਰਭੂ ਯੀਸ਼ੂ, ਤੁਸੀਂ ਇਨਸਾਨ ਦੇ ਨਾਲ ਇੱਕ ਮਨ ਹੋਣਾ ਨਾ ਹੋਣਾ ਕੋਈ ਮਾਇਨੇ ਨਹੀਂ ਰੱਖਦਾ, ਪਰ ਮਸੀਹ ਦੇ ਨਾਲ, ਪ੍ਰਭੂ ਯੀਸ਼ੂ ਦੇ ਨਾਲ ਇੱਕ ਮਨ ਹੋ ਜਾਓ।
ਅੰਗੂਰ ਦੀ ਵੇਲ ਅਤੇ ਟਹਿਣੀਆਂ।
ਅੰਗੂਰ ਦੀ ਵੇਲ ਤੇ ਟਾਹਣੀਆਂ ਉਹਦੀਆਂ ਨੂੰ ਲੈ ਕੇ ਯੀਸ਼ੂ ਮਸੀਹ ਨੇ ਸਾਨੂੰ ਸਮਝਾਇਆ ਹੈ। ਅੰਗੂਰ ਦੀ ਵੇਲ ਤੇ ਉਹਦੀਆਂ ਟਾਹਣੀਆਂ। ਕਾਫੀ ਦੇਰ ਹੋ ਗਈ ਹੈ, ਮੇਰੇ ਘਰ ਵਿੱਚ ਅੰਗੂਰ ਦੀ ਵੇਲ ਵੀ ਸੀ, ਉਹਦੀਆਂ ਟਾਹਣੀਆਂ ਵੀ ਸੀਗੀਆਂ। ਅਸੀਂ ਉਹ ਪੂਰਾ ਪ੍ਰੈਕਟੀਕਲ ਕਰਕੇ ਦੇਖਿਆ ਸੀਗਾ। ਕਲੀਸਿਆ ਨੂੰ ਬਾਹਰ ਹੀ ਬਿਠਾਤਾ ਸੀ ਵਿਹੜੇ 'ਚ ਹੀ ਤੇ ਪੂਰਾ ਪ੍ਰੈਕਟੀਕਲ ਕੀਤਾ ਸੀਗਾ। ਉਹ ਟਾਹਣੀਆਂ ਕੱਟ ਦਿੱਤੀਆਂ ਸੀ, ਮੈਂ ਅਲੱਗ ਰੱਖ ਦਿੱਤੀਆਂ ਸੀਗੀਆਂ ਔਰ ਜਦ ਤੱਕ ਬੰਦਗੀ ਸਮਾਪਤ ਹੋਈ ਸੀ, ਉਹ ਟਾਹਣੀਆਂ ਵੇਲ ਨਾਲੋਂ ਲਾਹ ਕੇ ਮੈਂ ਅਲੱਗ ਰੱਖ ਦਿੱਤੀਆਂ ਸੀ ਦੋ ਤਿੰਨ ਟਾਹਣੀਆਂ। ਬੱਬੂ ਹੁਣਾਂ ਨੂੰ ਪਤਾ ਆ।
ਹਾਂਜੀ।
ਹਾਂਜੀ।
ਮੈਂ ਸੱਚੀ ਅੰਗੂਰ ਦੀ ਵੇਲ ਹਾਂ।
ਯੀਸ਼ੂ ਮਸੀਹ ਕਹਿੰਦੇ, ਮੈਂ ਵੇਲ ਆ ਅੰਗੂਰ ਦੀ ਵੇਲ ਆ, ਮੈਂ ਵੇਲ।
ਅਤੇ ਮੇਰਾ ਪਿਤਾ ਬਾਗਬਾਨ ਹੈ।
ਪਿਤਾ ਬਾਗਬਾਨ ਹੈ, ਮਤਲਬ ਉਸ ਵੇਲ ਨੂੰ ਵਧਾਉਣ ਵਾਲਾ, ਉਹਨਾਂ ਟਾਹਣੀਆਂ ਨੂੰ ਪਾਲਣ ਵਾਲਾ। ਵੇਲ ਪਹਿਲਾਂ ਆਏਗੀ, ਫੇਰ ਹੀ ਟਾਹਣੀਆਂ ਲੱਗਦੀਆਂ, ਫੇਰ ਹੀ ਅੰਗੂਰ ਲੱਗਣੇ ਨੇ। ਜੇ ਵੇਲ ਹੀ ਨਹੀਂ ਹੋਏਗੀ ਤੇ ਟਾਹਣੀਆਂ ਕਿੱਥੋਂ ਹੋਣਗੀਆਂ ਤੇ ਫਲ ਕਿੱਥੋਂ ਆਵੇਗਾ? ਸਮਝ ਆ ਗਈ? ਜੇ ਵੇਲ ਹੀ, ਅੰਗੂਰ ਦੀ ਵੇਲ ਜੋ ਯੀਸ਼ੂ ਮਸੀਹ ਆ, ਉਹ ਹੀ ਹੈ ਨਹੀਂ ਤੁਹਾਡੇ ਜੀਵਨ 'ਚ।
ਕੀ ਫਲ ਕੀ ਆ, ਉਹ ਵੀ ਦੱਸ ਦਿਆ ਕਰੋ ਨਾ, ਉਹ ਜਿਵੇਂ ਪਿੱਛੇ।
ਠੀਕ ਹੈ, ਉਹ ਨਵੇਂ ਲੋਕਾਂ ਨੂੰ ਥੋੜੀ ਜਿਹੀ ਕਨਫਿਊਜ਼ਨ ਹੋ ਜਾਂਦੀ ਹੈ।
ਹੋਰ ਸਾਨੂੰ ਰਾਹ 'ਚ ਜਿਹੜੀ ਭੈਣ ਨਹੀਂ ਆਉਂਦੇ, ਜਿਹੜੇ ਨਵੇਂ ਲੋਕ ਆਉਂਦੇ ਆ, ਅਸੀਂ ਰਸਤੇ 'ਚ ਆ ਰਹੇ ਸੀਗੇ ਤੇ ਉਹ ਮੈਨੂੰ ਕਹਿੰਦੇ ਕਹਿੰਦੇ ਵੀ ਫਲ ਲੈ ਕੇ ਜਾਣਾ। ਮੈਂ ਕਿਹਾ ਜੀ ਕਿਹੜੇ ਫਲ ਲੈ ਕੇ ਜਾਣੇ ਆ? ਕਹਿੰਦੇ ਪਿਛਲੇ ਸੰਡੇ ਕਿਹਾ ਸੀ ਨੇ ਵੀ ਫਲ ਲੈ ਕੇ ਆਇਆ ਕਰੋ।
ਫਲ ਪਹਿਲਾਂ ਤਾਂ ਤੁਹਾਡੇ ਅੰਦਰ ਆਤਮਾ ਦੇ ਫਲ, ਥੋੜਾ ਲੰਬਾ ਟੌਪਿਕ ਹੈ, ਮੈਂ ਅ, ਇਹਦੇ ਤੇ ਤੁਹਾਨੂੰ ਫੇਰ ਕਿਸੇ ਦਿਨ ਸਮਝਾਵਾਂਗੀ, ਠੀਕ ਹੈ? ਆਤਮਾ ਦੇ ਫਲ ਹੈ ਉਹ, ਉਹ ਤੁਹਾਡੇ ਅੰਦਰ ਹੋਣੇ ਜ਼ਰੂਰੀ ਨੇ। ਗਲਾਤੀਆਂ ਦੀ ਕਿਤਾਬ ਪੰਜ ਅਧਿਆਇ ਪੜ੍ਹ ਲਿਓ। ਉਹ ਆਤਮਾ ਦੇ ਫਲ ਹੋਣੇ ਜ਼ਰੂਰੀ ਨੇ। ਫੇਰ ਰੂਹਾਂ ਨੂੰ ਜਿੱਤ ਕੇ ਲੈ ਕੇ ਆਉਣਾ। ਔਰ ਪ੍ਰਭੂ ਨੂੰ ਤੁਹਾਡੇ ਸੇਬਾਂ ਕੇਲਿਆਂ ਨਾਲ ਕੋਈ ਮਤਲਬ ਨਹੀਂ ਹੈਗਾ। ਉਹ ਤਾਂ ਤੁਹਾਡੇ ਖਾਣ ਨੂੰ ਨੇ, ਆਪਣਾ ਖਾਇਆ ਕਰੋ ਆਰਾਮ ਨਾਲ, ਠੀਕ ਹੈ? ਉਹਨਾਂ ਚੀਜ਼ਾਂ ਨਾਲ ਪ੍ਰਭੂ ਨੂੰ ਕੋਈ ਮਤਲਬ ਨਹੀਂ ਹੈ। ਤੁਹਾਡੇ ਅੰਦਰ ਆਤਮਾ ਦੇ ਫਲ ਹੋਣੇ ਚਾਹੀਦੇ ਨੇ: ਧੀਰਜ, ਦਿਆਲਗੀ, ਵਫਾਦਾਰੀ, ਸੰਜਮ, ਨਰਿਆਈ, ਨਰਮਾਈ, ਸਚਾਈ, ਪ੍ਰੇਮ, ਸ਼ਾਂਤੀ, ਆਨੰਦ।
ਇਹ ਆਤਮਾ ਦੇ ਫਲ ਨੇ ਜਿਹੜੇ ਸਾਡੇ ਅੰਦਰ ਹੋਣੇ ਚਾਹੀਦੇ ਆ। ਦੂਸਰੇ ਫਲ ਆ ਜਿਹੜੇ ਤੁਸੀਂ ਰੂਹਾਂ ਨੂੰ ਜਿੱਤ ਕੇ ਲੈ ਕੇ ਆਉਂਦੇ ਹੋ, ਪਰਮੇਸ਼ਰ ਦੇ ਕੰਮ ਕਰਦੇ ਹੋ ਉਹ। ਸੋ ਜੇ ਤੁਹਾਡੇ ਅੰਦਰ ਮਸੀਹ ਨਹੀਂ ਹੈ ਤੇ ਫਲ ਵੀ ਨਹੀਂ ਹੈ, ਫਿਰ ਤੁਹਾਡੇ ਤੁਹਾਡੇ ਅੰਦਰ ਮਤਲਬ ਵਰਦਾਨ ਵੀ ਨਹੀਂ ਆਉਣੇ ਤੇ ਤੁਹਾਡੇ ਜੀਵਨ ਦੇ ਵਿੱਚ ਬਰਕਤ ਉਹ ਕਿੱਥੋਂ ਆਏਗੀ? ਆਸ਼ੀਸ਼ ਕਿੱਥੋਂ ਆਏਗੀ? ਸਾਰੇ ਚਾਹੁੰਦੇ ਆ ਕਿ ਅਸੀਂ ਬਰਕਤਾਂ ਪਾਈਏ, ਆਸ਼ੀਸ਼ਾਂ ਨੂੰ ਪਾਈਏ, ਪਰ ਜੇ ਮਸੀਹ ਨਹੀਂ ਅੰਦਰ, ਮਸੀਹ ਨਾਲ ਤੁਸੀਂ ਇੱਕ ਮਨ ਨਹੀਂ ਹੈ, ਇੱਕ ਜੁੱਟ ਨਹੀਂ ਹੈ, ਪ੍ਰਭੂ ਯੀਸ਼ੂ ਦੇ ਨਾਲ ਇੱਕ ਜੁੱਟ ਨਹੀਂ ਹੋਏ ਤੁਸੀਂ, ਤੇ ਫੇਰ ਸਿਰਫ ਬਰਕਤਾਂ ਹੀ ਅਸੀਂ ਭਾਲਦੇ ਹਾਂ। ਇਹ ਖਤਰਨਾਕ ਹੈ, ਇਹ ਖਤਰਨਾਕ ਹੈ। ਬਰਕਤਾਂ ਤਾਂ ਮਿਲ ਜਾਣੀਆਂ ਨੇ, ਪਰ ਮਸੀਹ ਦੇ ਨਾਲ ਜੇ ਇੱਕ ਮਨ ਨਾ ਹੋਏ ਤਾਂ ਅਨੰਤ ਕਾਲ ਦਾ ਜੀਵਨ ਨਹੀਂ ਮਿਲਣਾ। ਉਹ ਅਨੰਤ ਕਾਲ ਦੀਆਂ ਜਿਹੜੀਆਂ ਬਰਕਤਾਂ ਨੇ ਉਹ ਸਾਨੂੰ ਨਹੀਂ ਮਿਲਣੀਆਂ। ਹਾਂਜੀ।
ਹਰੇਕ ਟਹਿਣੀ ਜਿਹੜੀ ਮੇਰੇ ਵਿੱਚ ਹੈ ਔਰ ਫਲ ਨਹੀਂ ਦਿੰਦੀ, ਉਹ ਉਸ ਨੂੰ ਲਾਹ ਸੁੱਟਦਾ ਹੈ।
ਜਿਹੜੇ ਮਸੀਹ ਦੇ ਵਿੱਚ ਇੱਕ ਜੁੱਟ ਨਹੀਂ ਹੋਏ, ਇੱਕ ਮਨ ਨਹੀਂ ਹੋਏ, ਆਪਣੇ ਪ੍ਰਭੂ ਦੇ ਨਾਲ, ਆਪਣੇ ਮਸੀਹ ਦੇ ਨਾਲ ਇੱਕ ਮਨ ਨਹੀਂ ਹੋਏ, ਇੱਕ ਜੁੱਟ ਨਹੀਂ ਹੋਏ, ਉਹ ਉਹ ਟਾਹਣੀਆਂ ਨੇ, ਉਹ ਲੋਕ ਨੇ ਜਿਹੜੇ ਅਲੱਗ ਕਰ ਦਿੱਤੇ ਜਾਣੇ ਨੇ, ਜਿਹੜੇ ਉਸ ਵੇਲ ਤੋਂ ਇੱਕ ਸਮਾਂ ਆਉਣਾ ਤੇ ਅਲੱਗ ਕਰ ਦਿੱਤੇ ਜਾਣੇ ਨੇ, ਕਿਉਂਕਿ ਇੱਕ ਜੁੱਟ ਨਹੀਂ ਹੈ, ਇੱਕ ਮਨ ਨਹੀਂ ਹੈ, ਫਲ ਕੋਈ ਹੈ ਨਹੀਂ ਜ਼ਿੰਦਗੀ 'ਚ। ਇੱਥੇ ਪ੍ਰਾਰਥਨਾ ਕੀਤੀਆਂ, ਬਾਹਰ ਜਾ ਕੇ ਉਹੀ ਜੀਵਨ ਹੈ ਸੰਸਾਰਿਕ, ਉਹੀ ਸੰਸਾਰਿਕ ਗੱਲਾਂ ਨੇ, ਉਹੀ ਸੰਸਾਰ ਦੇ ਵਿੱਚ ਅਸੀਂ ਘੁੰਮ ਰਹੇ ਹਾਂ, ਉਹੀ ਜੋ ਸੰਸਾਰ ਕਰ ਰਿਹਾ ਅਸੀਂ ਕਰ ਰਹੇ ਹਾਂ, ਉਹਨਾਂ ਹੀ ਪਾਪਾਂ ਦੇ ਵਿੱਚ ਅਜੇ ਵੀ ਅਸੀਂ ਚੱਲਦੇ ਆਂ ਪਏ, ਉਹਨਾਂ ਬੁਰਾਈਆਂ 'ਚ ਅਜੇ ਵੀ ਅਸੀਂ ਚੱਲਦੇ ਆਂ ਪਏ। ਜੇ ਮਸੀਹ ਤੁਹਾਡੇ ਵਿੱਚ ਨਹੀਂ ਹੈ, ਤੁਸੀਂ ਮਸੀਹ ਦੇ ਵਿੱਚ ਨਹੀਂ ਹੋ, ਤੇ ਫਿਰ ਉਹ ਟਾਹਣੀਆਂ ਜਿਹੜੀਆਂ ਨੇ ਉਹ ਨਾ ਉਹ ਲਾਹ ਸੁੱਟਣੀਆਂ ਨੇ, ਪਰਮੇਸ਼ਵਰ ਨੇ ਆਪਣੇ ਨਾਲੋਂ ਅਲੱਗ ਕਰ ਦੇਣੀਆਂ ਨੇ। ਉਹ ਲੋਕ ਯੀਸ਼ੂ ਨਾਲੋਂ ਅਲੱਗ ਹੋ ਜਾਣੇ ਨੇ ਐਂਡ ਦੇ ਸਮੇਂ ਤੇ, ਪਤਾ ਫੇਰ ਲੱਗਣਾ ਆ। ਹਾਂਜੀ।
ਅਤੇ ਹਰੇਕ ਜੋ ਫਲ ਦਿੰਦੀ ਹੈ,
ਜਿਹੜੀ ਫਲ ਦਿੰਦੀ ਹੈ ਟਾਹਣੀ, ਜਿਹਦੇ ਵਿੱਚ ਆਤਮਾ ਦੇ ਫਲ ਨੇ ਤੇ ਜੋ ਮਸੀਹ ਦੇ ਕੰਮਾਂ ਨੂੰ ਸਚਾਈ ਨਾਲ ਕਰ ਰਹੇ ਨੇ, ਪ੍ਰਭੂ ਦੇ ਕੰਮਾਂ ਨੂੰ ਸਚਾਈ ਨਾਲ ਕਰ ਰਹੇ ਨੇ, ਲੋਕਾਂ ਦੇ ਵਿਖਾਵੇ ਵਾਸਤੇ ਨਹੀਂ ਹੈ, ਕਿਸੇ ਲਾਲਚ ਨੂੰ ਨਹੀਂ ਹੈ, ਨਿਸਵਾਰਥ ਪ੍ਰਭੂ ਦੇ ਕੰਮ ਜੇ ਭਾਵੇਂ ਤੁਸੀਂ ਥੋੜਾ ਕਰ ਰਹੇ ਹੋ, ਬੇਸ਼ੱਕ ਤੁਸੀਂ ਥੋੜਾ ਹੀ ਪ੍ਰਭੂ ਦੇ ਵਾਸਤੇ ਕੰਮ ਕਰ ਰਹੇ ਹੋ, ਬੇਸ਼ੱਕ ਤੁਸੀਂ ਘੁਟਨੇ ਟੇਕ ਕੇ ਥੋੜੀ ਦੇਰ ਹੀ ਦੂਜਿਆਂ ਦੇ ਵਾਸਤੇ ਪ੍ਰਾਰਥਨਾ ਕਰ ਰਹੇ ਹੋ, ਪ੍ਰਭੂ ਦੇ ਸੇਵਕਾਂ ਵਾਸਤੇ ਪ੍ਰਾਰਥਨਾ ਕਰ ਰਹੇ ਹੋ, ਉਹ ਵੀ ਇੱਕ ਫਲ ਨੂੰ ਲੈ ਕੇ ਆ ਰਹੇ ਹੋ ਤੁਸੀਂ, ਉਹ ਵੀ ਪਰਮੇਸ਼ਰ ਦਾ ਕੰਮ ਤੁਸੀਂ ਕਰ ਰਹੇ ਹੋ।
ਉਹ ਉਸ ਨੂੰ ਛਾਂਗਦਾ।
ਕੁਛ ਵੀ ਤੁਸੀਂ ਪ੍ਰਭੂ ਦੇ ਵਾਸਤੇ ਕਰ ਰਹੇ ਹੋ, ਉਹ ਪ੍ਰਭੂ ਉਹਦਾ ਵੱਡਾ ਫਲ ਤੁਹਾਨੂੰ ਜ਼ਰੂਰ ਦੇਣਗੇ। ਹਰੇਕ ਟਾਹਣੀ ਜੋ ਫਲ ਲੈ ਕੇ ਆਉਂਦੀ ਹੈ, ਪਰਮੇਸ਼ਰ ਉਹਨੂੰ ਛਾਂਗਦੇ ਨੇ, ਉਹਨੂੰ ਸਵਾਰਦੇ ਨੇ। ਛਾਂਗਣਾ, ਸਵਾਰਨਾ, ਜਿਹੜੀਆਂ ਉਹ ਛਾਂਗਦੇ ਆਪਾਂ ਕਿਹੜੀ ਟਾਹਣੀ ਨੂੰ, ਪੇੜ ਨੂੰ ਕਿਸੇ ਨੇ ਕਦੇ ਛਾਂਗਿਆ? ਕਿਸੇ ਪੌਦੇ ਨੂੰ ਕਦੇ ਕਿਸੇ ਨੇ ਛਾਂਗਿਆ ਆ? ਇੱਕ ਹੱਥ ਖੜਾ ਹੋਇਆ ਆ। ਮੈਂ ਛਾਂਗਦੀ ਰਹਿੰਦੀ ਆ, ਹਨਾ। ਜਿਹੜੀ ਟਾਹਣੀ ਖਰਾਬ ਹੁੰਦੀ ਹੈ, ਜਿਹੜੀ ਟਾਹਣੀ ਐਕਸਟਰਾ ਹੁੰਦੀ ਹੈ, ਆਪਾਂ ਉਹਦੇ ਨਾਲ ਉਹ ਲਾਹ ਕੇ ਅਲੱਗ ਕਰ ਦਿੰਦੇ ਆ, ਗਲੇ ਸੜੇ ਪੱਤਿਆਂ ਨੂੰ ਲਾਹੁੰਦੇ ਆ, ਸੁੱਕੀਆਂ ਟਾਹਣੀਆਂ ਨੂੰ ਕੱਢਦੇ ਆ। ਮੈਂ ਇਸ ਕੰਮ ਨੂੰ ਲੱਗੀ ਰਹਿੰਦੀ ਆ। ਔਰ ਜਦੋਂ ਬਾਅਦ ਚੋਂ ਥੋੜੀ ਦੇਰ ਬਾਅਦ ਤੁਸੀਂ ਉਹਨਾਂ ਪੌਦਿਆਂ ਨੂੰ ਦੇਖੋਗੇ, ਉਹ ਹਰੇ ਹੋ ਜਾਂਦੇ ਨੇ, ਉਹਨਾਂ ਨੂੰ ਫਲ ਵੀ ਲੱਗਦੇ ਨੇ, ਉਹਨਾਂ ਨੂੰ ਫੁੱਲ ਵੀ ਲੱਗਦੇ ਨੇ। ਤੇ ਜੇ ਤੁਸੀਂ ਉਹਨਾਂ ਨੂੰ ਛਾਂਗੋਗੇ ਹੀ ਨਹੀਂ ਤਾਂ ਜੰਗਲ ਜਿਹਾ ਬਣ ਜਾਣਾ ਆ। ਜੇ ਐਕਸਟਰਾ ਟਾਹਣੀਆਂ, ਸੁੱਕੀਆਂ ਖਰਾਬ ਟਾਹਣੀਆਂ ਨਹੀਂ ਕੱਢੋਗੇ ਤੇ ਤੁਸੀਂ ਪੇੜ ਲਾ ਤਾਂ ਉਹਨੂੰ ਮੁੜ ਕੇ ਦੇਖਿਆ ਹੀ ਨਹੀਂਗਾ, ਤੇ ਉਹ ਜੰਗਲ ਜਿਹਾ ਬਣ ਜਾਣਾ। ਸੋ ਪ੍ਰਭੂ ਨਹੀਂ ਚਾਹੁੰਦੇ ਕਿ ਅਸੀਂ ਉਹ ਜੰਗਲੀ ਪੇੜ ਦੀ ਨਿਆਈ ਹੋਈਏ। ਉਹ ਛਾਂਗਦੇ ਨੇ, ਸਵਾਰਦੇ ਨੇ ਉਹਨੂੰ ਪੌਦੇ ਨੂੰ। ਹਾਂਜੀ।
ਉਹ ਉਸ ਨੂੰ ਛਾਂਗਦਾ ਹੈ ਤਾਂ ਜੋ ਹੋਰ ਵੀ ਫਲ ਦੇਵੇ।
ਹਾਂਜੀ।
ਤੁਸੀਂ ਤਾਂ ਉਸ ਬਚਨ ਕਰਕੇ ਜੋ ਮੈਂ ਤੁਹਾਨੂੰ ਕਿਹਾ ਹੈ ਸਾਫ਼ ਹੋ ਚੁੱਕੇ।
ਸਾਫ਼ ਹੋ ਚੁੱਕੇ ਹੋ ਤੁਸੀਂ, ਪ੍ਰਭੂ ਦੇ ਵਚਨ ਦੇ ਨਾਲ ਸ਼ੁੱਧ ਹੋ ਚੁੱਕੇ ਹੋ। ਇੱਕ ਵਾਰੀ ਸ਼ੁੱਧ ਹੋ ਗਏ, ਸਾਫ਼ ਹੋ ਗਏ, ਦੁਬਾਰਾ ਪ੍ਰਦੂਸ਼ਣ ਨੂੰ ਆਪਣੇ ਅੰਦਰ ਨਾ ਲਿਆਵੋ। ਸਮਝ ਆ ਗਈ? ਤੁਹਾਨੂੰ ਪਤਾ ਹੈ ਜਦੋਂ ਕਹਿੰਦੇ ਪ੍ਰਦੂਸ਼ਣ ਫੈਲਦਾ ਤੇ ਕੀ ਹੈ ਖਤਰਾ ਆ ਸਾਡੇ ਜੀਵਨ ਨੂੰ, ਹਨਾ? ਤੇ ਜਿਹੜਾ ਦੂਜਾ ਪ੍ਰਦੂਸ਼ਣ ਲੈ ਕੇ ਆਉਂਦੇ ਆਪਾਂ ਆਪਣੇ ਅੰਦਰ, ਉਹ ਆਤਮਿਕ ਜੀਵਨ ਨੂੰ ਖਤਰਾ ਆ ਭਾਈ, ਆਤਮਿਕ ਜੀਵਨ ਨੂੰ ਅੱਗੋਂ ਖਤਰਾ ਆ। ਹਾਂਜੀ।
ਤੁਸੀਂ ਮੇਰੇ ਵਿੱਚ ਰਹੋ ਅਤੇ ਮੈਂ ਤੁਹਾਡੇ ਵਿੱਚ।
ਸਮਝ ਆ ਗਈ ਹੁਣ? ਇਹ ਯੀਸ਼ੂ ਜੀ ਦੇ ਮੁਖ ਦੇ ਸ਼ਬਦ ਨੇ। ਯੀਸ਼ੂ ਜੀ ਇਹੀ ਚਾਹੁੰਦੇ ਨੇ ਕਿ ਤੁਸੀਂ ਪ੍ਰਭੂ ਦੇ ਵਿੱਚ ਰਹੋ, ਪ੍ਰਭੂ ਯੀਸ਼ੂ ਦੇ ਵਿੱਚ ਇਕਜੁੱਟ ਹੋ ਜਾਓ, ਇੱਕ ਮਨ ਹੋ ਜਾਓ। ਤਾਂ ਪ੍ਰਭੂ ਯੀਸ਼ੂ ਕਹਿੰਦੇ ਮੈਂ ਤੁਹਾਡੇ ਵਿੱਚ, ਤਾਂ ਹੀ ਮੈਂ ਤੁਹਾਡੇ ਵਿੱਚ ਰਵਾਂਗਾ। ਜੇ ਤੁਸੀਂ ਪ੍ਰਭੂ ਦੇ ਵਿੱਚੋਂ, ਤੁਸੀਂ ਇੱਧਰ ਉੱਧਰ ਨਹੀਂ ਝਾਕ ਰਹੇ, ਸਿਰਫ ਔਰ ਸਿਰਫ ਪ੍ਰਭੂ ਦੇ ਵਿੱਚੋਂ ਇੱਕ ਮਨ ਹੋ, ਪ੍ਰਭੂ ਯੀਸ਼ੂ ਦੇ ਨਾਲ ਇੱਕ ਜੁੱਟ ਹੋ, ਤੇ ਪ੍ਰਭੂ ਤੁਹਾਡੇ ਵਿੱਚ ਨੇ, ਫਿਰ ਉਹ ਤੁਹਾਨੂੰ ਫਲਦਾਇਕ ਬਣਾਉਣਗੇ, ਫਿਰ ਤੁਹਾਡਾ ਫਲ ਵੀ ਕਾਇਮ ਰਹੇਗਾ। ਤੇ ਉਹਦੇ ਨਾਲ ਇੱਕ ਜੁੱਟ ਹੋਣਾ, ਉਹਦੇ ਪ੍ਰੇਮ ਦੇ ਵਿੱਚ ਰੰਗੇ ਜਾਣਾ, ਪ੍ਰਭੂ ਦੇ ਪ੍ਰੇਮ ਦੇ ਵਿੱਚ, ਪਵਿੱਤਰ ਪ੍ਰੇਮ, ਸੱਚਾ ਪ੍ਰੇਮ।
ਜਿਸ ਪ੍ਰਕਾਰ ਟਹਿਣੀ ਜੋ ਅੰਗੂਰ ਦੀ ਬੇਲ ਵਿੱਚ ਨਾ ਰਹੇ, ਆਪਣੇ ਆਪ ਫਲ ਨਹੀਂ ਦੇ ਸਕਦੀ,
ਕੋਈ ਵੀ ਟਾਹਣੀ, ਅਗਰ ਉਹ ਟਾਹਣੀ ਨੂੰ ਕੱਟ ਦਈਏ, ਅੰਗੂਰ ਦੀ ਵੇਲ ਤੋਂ ਉਹਨੂੰ ਅਲੱਗ ਕਰ ਦਈਏ, ਪਾਸੇ ਰੱਖ ਦਈਏ, ਕੀ ਉਹਨੂੰ ਅੰਗੂਰ ਲੱਗਣਗੇ? ਨਹੀਂ ਨਾ ਲੱਗਦੇ। ਉਹ ਸੁੱਕ ਜਾਣੀ ਹੈ ਭਾਈ, ਉਹ ਸੜ ਜਾਣੀ ਹੈ। ਇਸੇ ਤਰ੍ਹਾਂ ਤੁਸੀਂ ਪ੍ਰਭੂ ਯੀਸ਼ੂ ਤੋਂ ਵੱਖਰੇ ਹੋ ਕੇ ਕੁਝ ਨਹੀਂ ਕਰ ਸਕਦੇ।
ਇਸੇ ਪ੍ਰਕਾਰ ਤੁਸੀਂ ਵੀ ਜੇ ਮੇਰੇ ਵਿੱਚ ਨਾ ਰਹੋ, ਫਲ ਨਹੀਂ ਦੇ ਸਕਦੇ।
ਹੂੰ ਫੇਰ ਕੋਈ ਫਲ ਨਹੀਂ ਤੁਹਾਡੀ ਜ਼ਿੰਦਗੀ 'ਚ ਰਹਿਣਾ, ਨਾ ਬਰਕਤਾਂ, ਨਾ ਉਹ ਖੁਸ਼ੀਆਂ, ਨਾ ਆਤਮਿਕ ਫਲ, ਕੋਈ ਫਲ ਤੁਹਾਡੇ ਅੰਦਰ ਨਹੀਂ ਰਹਿਣਾ ਜੇ ਤੁਸੀਂ ਪ੍ਰਭੂ ਯੀਸ਼ੂ ਤੋਂ ਵੱਖਰੇ ਹੋ ਕੇ ਚੱਲਦੇ ਹੋ, ਉਹਦੇ ਹੁਕਮਾਂ ਤੋਂ, ਜਾਣੀ ਕਿ ਉਹਦੇ ਹੁਕਮਾਂ ਤੋਂ ਬਾਹਰੇ ਹੋ ਕੇ ਚੱਲਦੇ ਹੋ ਤੇ ਆਪਣੀ ਮਰਜ਼ੀ ਦੇ ਨਾਲ ਆਪਣੇ ਹੁਕਮ ਬਣਾ ਕੇ ਤੁਰਦੇ ਹੋ, ਫਿਰ ਫਲ ਨਹੀਂ ਆਉਣਾ, ਫਿਰ ਬਰਕਤਾਂ, ਉਹ ਸ਼ਾਂਤੀ, ਉਹ ਆਨੰਦ ਨਹੀਂ ਮਿਲਣਾ। ਸੋ ਪ੍ਰਭੂ ਨੂੰ ਇਹੀ ਪ੍ਰਾਰਥਨਾ ਕਰੋ ਕਿ ਪ੍ਰਭੂ ਯੀਸ਼ੂ, ਮੈਂ ਤੁਹਾਡੇ ਵਿੱਚ ਹੋਵਾਂ, ਤੁਸੀਂ ਮੇਰੇ ਵਿੱਚ ਹੋਵੋ, ਤੇ ਜਿੱਦਾਂ ਤੁਸੀਂ ਵਚਨ ਵਿੱਚ ਕਿਹਾ ਆ ਕਿ ਵਚਨ ਦੇ ਨਾਲ ਤੁਸੀਂ ਮੈਨੂੰ ਸਾਫ਼ ਕਰ ਦਿੱਤਾ ਆ, ਤੇ ਮੈਨੂੰ ਪੂਰੀ ਤਰ੍ਹਾਂ ਸਾਫ਼ ਕਰੋ, ਪੂਰਾ ਪੂਰੀ ਤਰ੍ਹਾਂ ਮੈਨੂੰ ਸਾਫ਼ ਕਰੋ। ਸਾਨੂੰ ਪਤਾ ਹੁੰਦਾ ਸੀ ਕਿਹੜੇ ਪਾਪ ਕਰਦੇ ਆ, ਕਿਹੜੀਆਂ ਗਲਤੀਆਂ ਕਰਦੇ ਆ, ਕਿੰਨੇ ਕੁ ਅਸੀਂ ਹੁਕਮ ਮੰਨਦੇ ਆ, ਸਾਨੂੰ ਪਤਾ ਹੁੰਦਾ ਆ। ਸੋ ਪ੍ਰਭੂ ਯੀਸ਼ੂ ਦਾ ਇੱਥੇ ਕਹਿਣ ਦਾ ਮਤਲਬ ਇਹ ਹੈ ਕਿ ਪ੍ਰਭੂ ਯੀਸ਼ੂ ਕਹਿੰਦੇ ਕਿ ਮੇਰੇ ਵਿੱਚ ਬੱਝੇ ਰਹੋ, ਮੇਰੇ ਤੋਂ ਵੱਖਰੇ ਨਾ ਹੋਵੋ ਤੁਸੀਂ। ਹੁਣ ਪ੍ਰਭੂ ਨੇ ਤੁਹਾਡੇ ਕੋਲੋਂ ਲੈਣਾ ਕੀ ਹੈ? ਕੁਛ ਵੀ ਨਹੀਂ। ਤੁਸੀਂ ਪ੍ਰਭੂ ਕੋਲੋਂ ਫਲ ਲੈਣੇ ਨੇ, ਤੁਸੀਂ ਅਨੰਤ ਕਾਲ ਦਾ ਜੀਵਨ ਪਾਣਾ ਹੈ। ਪ੍ਰਭੂ ਯੀਸ਼ੂ ਤੁਹਾਨੂੰ ਪਿਆਰ ਕਰਦੇ ਨੇ, ਇਸ ਵਾਸਤੇ ਉਹ ਕਹਿੰਦੇ ਨੇ ਪੁੱਤ ਮੇਰੇ ਘਰ ਘਰ 'ਚ ਹੀ ਆਪਣੇ 'ਚ ਰਵੀਂ, ਐਵੇਂ ਨਾ ਇੱਧਰ ਉੱਧਰ ਜਾ ਵੜੀਂ। ਜਿੱਦਾਂ ਆਪਾਂ ਆਪਣੇ ਬੱਚੇ ਨੂੰ ਕਹਿੰਦੇ ਆ ਕਿ ਆਪਣਾ ਘਰ ਹੀ ਠੀਕ ਹੁੰਦਾ, ਕਹਿੰਦੇ ਕਿ ਨਹੀਂ ਕਹਿੰਦੇ? ਬੋਲੋ ਵੀ, ਕਹਿੰਦੇ ਨਾ ਆਪਣੇ ਬੱਚੇ ਨੂੰ, ਮੇਰਾ ਬੱਚਾ ਮੇਰੇ ਘਰ ਵਿੱਚ ਹੀ ਰਵੇ। ਜੇ ਤੁਹਾਡਾ ਬੱਚਾ ਇੱਧਰ ਉੱਧਰ ਉੱਧਰ ਜਾਵੇ ਤੇ ਆਪਣੇ ਘਰ 'ਚ ਨਾ ਰੁਕੇ, ਤੁਹਾਡੇ ਨੇੜੇ ਨਾ ਰਵੇ, ਤੁਹਾਡੇ ਨਾਲ ਇਕਜੁੱਟ ਨਾ ਹੋਵੇ, ਕੀ ਉਹ ਬੱਚਾ ਕਾਮਯਾਬ ਹੋ ਜੂ ਫਿਰ? ਨਹੀਂ ਨਾ। ਇਸੇ ਕਰਕੇ ਕਿਉਂਕਿ ਤੁਸੀਂ ਚਾਹੁੰਦੇ ਹੋ ਇਨਸਾਨ ਹੋ ਕੇ ਕਿ ਸਾਡੇ ਬੱਚੇ ਸਾਡੇ ਨਾਲ ਇੱਕ ਮਨ ਹੋ ਜਾਣ, ਇਕਜੁੱਟ ਹੋ ਜਾਣ, ਪ੍ਰਭੂ ਯੀਸ਼ੂ ਚਾਹੁੰਦੇ ਨੇ ਮੇਰੇ ਬੱਚੇ ਮੇਰੇ ਨਾਲ ਇੱਕ ਮਨ ਹੋ ਜਾਣ, ਇਕਜੁੱਟ ਹੋ ਜਾਣ, ਤਾਂ ਜੋ ਮੇਰੇ ਬੱਚੇ ਕਿਤੇ ਉਸ ਨਾਸ਼ ਦੀ ਅੱਗ ਵੱਲ ਨਾ ਤੁਰ ਪੈਣ। ਕਿਉਂਕਿ ਪ੍ਰਭੂ ਯੀਸ਼ੂ ਨੇ ਸਾਨੂੰ ਪਿਆਰ ਕੀਤਾ ਤੇ ਆਪਣੀ ਜਾਨ ਵੀ ਸਾਡੇ ਬਦਲੇ ਉਹਨੇ ਆਪਣੀ ਜਾਨ ਵੀ ਦੇ ਦਿੱਤੀ ਹੈ। ਉਹਦੇ ਪਿਆਰ ਦੀ ਕੀਮਤ ਅਸੀਂ ਚੁਕਾ ਨਹੀਂ ਸਕਦੇ ਹੈਗੇ, ਨਹੀਂ ਝੁਕਾ ਸਕਦੇ। ਸੋ ਪ੍ਰਭੂ ਦੇ ਵਿੱਚ ਇੱਕ ਮਨ ਇੱਕ ਜੁੱਟ ਹੋ ਜਾਣਾ। ਅੱਜ ਤੋਂ ਤੁਸੀਂ ਜਾ ਕੇ ਪ੍ਰਾਰਥਨਾ ਕਰਨੀ ਹੈ ਕਿ ਪਰਮੇਸ਼ਰ, ਮੈਂ ਆਪਣੇ ਆਪ ਨੂੰ ਤੁਹਾਡੇ ਅੱਗੇ ਰੱਖਦਾ ਵਾਂ, ਰੱਖਦੀ ਹਾਂ, ਮੇਰੇ ਅੰਦਰੋਂ ਉਹ ਚੀਜ਼ਾਂ ਨੂੰ ਕੱਢੋ ਜਿਹੜੀਆਂ ਤੁਹਾਡੇ ਨਾਲ ਮੈਨੂੰ ਇੱਕ ਜੁੱਟ ਨਹੀਂ ਹੋਣ ਦੇ ਰਹੀਆਂ, ਇੱਕ ਮਨ ਨਹੀਂ ਹੋਣ ਦੇ ਰਹੀਆਂ। ਸਭ ਤੋਂ ਮੇਨ ਦੁਸ਼ਮਣ ਤਾਂ ਫੋਨ ਹੈ, ਉਹ ਵੱਡਾ ਗੋਲੀਅਤ, ਉਹਨੂੰ ਮਾਰੋ ਦਾਊਦ ਵਾਲਾ ਪੱਥਰ, ਕੱਢੋ ਉਹਨੂੰ, ਕਿਉਂਕਿ ਉਹ ਤੁਹਾਨੂੰ ਪ੍ਰਭੂ ਦੇ ਵਿੱਚ ਇੱਕ ਮਨ ਨਹੀਂ ਹੋਣ ਦੇਵੇਗਾ, ਇੱਕ ਜੁੱਟ ਨਹੀਂ ਹੋਣ ਦੇਣਾ। ਨੈਟ ਚਲਾਈ ਜਾਣਾ, ਚਲਾਈ ਜਾਣਾ, ਅੱਗੇ ਕੁਛ ਨਾ ਕੁਛ ਆਈ ਜਾਣਾ, ਆਈ ਜਾਣਾ, ਆਈ ਜਾਣਾ। ਕਿੱਥੇ ਪ੍ਰਭੂ ਦੇ ਵਿੱਚ ਇੱਕ ਮਨ ਇੱਕ ਜੁੱਟ ਫਿਰ ਹੈਗੇ ਆ? ਉਹ ਮੰਨਦੇ ਹੋ ਭਾਈ? ਹੋਰ ਜਿਹੜੀਆਂ ਏਦਾਂ ਦੀਆਂ ਚੀਜ਼ਾਂ ਤੁਹਾਨੂੰ ਪ੍ਰਭੂ ਤੋਂ ਦੂਰ ਕਰ ਰਹੀਆਂ, ਉਹਨਾਂ ਨੂੰ ਤੁਹਾਨੂੰ ਪਤਾ ਆ, ਕੱਢੋ ਉਹਨਾਂ ਨੂੰ ਆਪਣੀ ਜ਼ਿੰਦਗੀ ਚੋਂ ਕੱਢੋ। ਜਿੱਥੇ ਕਿਤੇ ਝੂਠ ਬੋਲਦੇ ਹੋ, ਕੋਈ ਹੇਰਾ ਫੇਰੀ ਹੈ, ਕੋਈ ਚੁਗਲੀ ਨਿੰਦਿਆ ਆ, ਕੋਈ ਠੱਗੀ ਠੋਰੀ ਹੈ, ਕੁਛ ਵੀ ਏਦਾਂ ਦਾ, ਕੱਢੋ ਉਹਨੂੰ ਆਪਣੀ ਜ਼ਿੰਦਗੀ ਚੋਂ। ਮੇਨ ਦੁਸ਼ਮਣ ਫੋਨ ਹੈ ਜਿਹੜਾ ਤੁਹਾਨੂੰ ਪ੍ਰਭੂ ਦੇ ਨਾਲ ਇੱਕ ਮਨ ਨਹੀਂ ਹੋਣ ਦੇ ਰਿਹਾ, ਇੱਕ ਜੁੱਟ ਨਹੀਂ ਹੋਣ ਦੇ ਰਿਹਾ। ਸੋ ਪਰਮੇਸ਼ਰ ਇਹੀ ਚਾਹੁੰਦੇ ਨੇ। ਯੂਹੰਨਾ ਦੀ ਇੰਜੀਲ ਉਹਦਾ ਸਤਾਰਾਂ ਅਧਿਆਏ, ਬਾਕੀ ਇਹਨੂੰ ਆਪਾਂ ਬਾਅਦ ਚੋਂ ਦੇਖਾਂਗੇ। ਅੱਜ ਅਸੀਂ ਇਹਦੀ ਇੱਕੀ ਆਇਤ ਨੂੰ ਪੜਾਂਗੇ। ਇੱਕੀ ਆਇਤ ਨੂੰ।
ਜੋ ਸਭ ਇੱਕੋ ਹੋਣ, ਜਿਸ ਤਰ੍ਹਾਂ ਹੇ ਪਿਤਾ
ਸਾਰੇ ਸਾਰੇ ਪਰਮੇਸ਼ਰ ਨੇ ਕਿਹਾ ਸਾਰੇ ਇੱਕ ਹੋ ਜਾਣ ਮਸੀਹ ਦੇ ਵਿੱਚ। ਇਹ ਨਹੀਂ ਕਿ ਪਰਮੇਸ਼ਰ ਥੋੜਿਆਂ ਜਿਹਿਆਂ ਨੂੰ ਚੁਣ ਰਹੇ ਨੇ, ਪ੍ਰਭੂ ਸਾਰੀ ਕਲੀਸਿਆ ਨੂੰ ਹੀ ਪਿਆਰ ਕਰਦੇ ਨੇ ਔਰ ਸਾਰੀ ਕਲੀਸਿਆ ਵਾਸਤੇ ਸੰਦੇਸ਼ ਹੈ। ਪ੍ਰਭੂ ਯਿਸੂ ਕਹਿੰਦੇ ਇੱਕ ਹੋ ਜਾਓ, ਮੇਰੇ ਵਿੱਚ ਇੱਕ ਹੋ ਜਾਓ, ਇੱਕ ਤੁਹਾਡੀ ਆਵਾਜ਼ ਹੋਵੇ, ਇੱਕ ਪ੍ਰਭੂ ਦੇ ਅੱਗੇ ਤੁਹਾਡੀ ਪ੍ਰਾਰਥਨਾ ਹੋਵੇ, ਇੱਕ ਹੀ ਤੁਹਾਡਾ ਪ੍ਰਭੂ ਹੋਵੇ। ਹਾਂਜੀ,
ਹੇ ਪਿਤਾ, ਤੂੰ ਮੇਰੇ ਵਿੱਚ
ਜਿੱਦਾਂ ਪਿਤਾ ਤੂੰ ਮੇਰੇ ਵਿੱਚ ਹੈ,
ਅਤੇ ਮੈਂ ਤੇਰੇ ਵਿੱਚ ਹਾਂ।
ਯਿਸੂ ਮਸੀਹ, ਤੁਹਾਨੂੰ ਪਤਾ ਹੈ ਇਹ ਪ੍ਰਾਰਥਨਾ ਤੁਹਾਡੇ ਤੇ ਮੇਰੇ ਵਾਸਤੇ ਹੋ ਰਹੀ ਹੈ। ਇਹ ਪ੍ਰਾਰਥਨਾ ਕਰ ਕੌਣ ਰਿਹਾ ਹੈ? ਪ੍ਰਭੂ ਯਿਸੂ ਮਸੀਹ। ਔਰ ਪ੍ਰਾਰਥਨਾ ਕੀ ਹੋ ਰਹੀ ਹੈ? ਇੱਕ ਜੁੱਟ ਹੋਣ ਦੀ। ਕਿੱਡੀ ਵੱਡੀ ਗੱਲ ਹੈ, ਪ੍ਰਭੂ ਯਿਸੂ ਆਪਣੇ ਮੁਖ ਤੋਂ ਤੁਹਾਡੇ ਤੇ ਮੇਰੇ ਵਾਸਤੇ ਇੱਕ ਮਨ ਇੱਕ ਜੁੱਟ ਹੋਣ ਦੀ ਪ੍ਰਾਰਥਨਾ ਕਰ ਰਹੇ ਨੇ।
ਹੇ ਪਿਤਾ, ਜਿੱਦਾਂ ਤੂੰ ਮੇਰੇ ਵਿੱਚ ਹੈ, ਮੈਂ ਤੇਰੇ ਵਿੱਚ ਹਾਂ, ਮੈਂ ਇਹਨਾਂ ਵਾਸਤੇ ਪ੍ਰਾਰਥਨਾ ਕਰਦਾ। ਕੌਣ? ਯੀਸ਼ੂ ਮਸੀਹ। ਪ੍ਰਭੂ ਯੀਸ਼ੂ ਪ੍ਰਾਰਥਨਾ ਕਰ ਰਹੇ ਨੇ। ਹਾਂਜੀ।
ਜੋ ਉਹ ਵੀ ਸਾਡੇ ਵਿੱਚ ਹੋਣ,
ਜੋ ਕਲੀਸਿਆ ਵੀ ਸਾਡੇ ਵਿੱਚ ਹੋਵੇ। ਯੀਸ਼ੂ ਕਹਿੰਦੇ ਨੇ ਇੱਕ ਜੁੱਟ ਹੋ ਜੇ ਕਲੀਸਿਆ, ਇੱਕ ਮਨ ਹੋ ਜੇ। ਪ੍ਰਾਰਥਨਾ ਹੈ ਯੀਸ਼ੂ ਮਸੀਹ ਦੀ ਪਿਤਾ ਦੇ ਅੱਗੇ, ਯਹੋਵਾ ਪਿਤਾ ਦੇ ਅੱਗੇ ਪ੍ਰਭੂ ਯੀਸ਼ੂ ਦੀ ਪ੍ਰਾਰਥਨਾ ਆ। ਜਾਨ ਤਾਂ ਯੀਸ਼ੂ ਨੇ ਆਪਣੀ ਦਿੱਤੀ ਸਾਡੇ ਬਦਲੇ, ਪਰ ਪ੍ਰਾਰਥਨਾਵਾਂ ਕਿੰਨੀਆਂ ਕੀਤੀਆਂ ਸਾਡੇ ਵਾਸਤੇ, ਅਸੀਂ ਸੋਚ ਵੀ ਨਹੀਂ ਸਕਦੇ। ਸਾਡੇ ਦਿਮਾਗ 'ਚ ਵੀ ਨਹੀਂ ਕਦੇ ਆਇਆ ਕਿ ਜਦੋਂ ਯੀਸ਼ੂ ਇਸ ਪ੍ਰਿਥਵੀ ਤੇ ਸਨ, ਵਾਰ-ਵਾਰ ਉਹ ਪ੍ਰਾਰਥਨਾ ਕਰਨ ਜਾਂਦੇ ਸਨ, ਉਹ ਅਲੱਗ ਹੋ ਕੇ ਪ੍ਰਾਰਥਨਾ ਕਰਦੇ ਸਨ, ਉਹ ਜੈਤੂਨ ਦੇ ਪਹਾੜ ਤੇ ਪ੍ਰਾਰਥਨਾ ਕਰਦੇ ਸਨ। ਉਹ ਕਿਹਦੇ ਵਾਸਤੇ ਪ੍ਰਾਰਥਨਾ ਕਰਦੇ ਸਨ? ਤੁਹਾਡੇ ਤੇ ਮੇਰੇ ਵਾਸਤੇ, ਸਾਡੀਆਂ ਪੀੜ੍ਹੀਆਂ ਵਾਸਤੇ, ਸਾਡੇ ਬਾਲ ਬੱਚਿਆਂ ਵਾਸਤੇ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਵਾਸਤੇ ਉਹ ਪ੍ਰਾਰਥਨਾ ਕਰਦੇ ਸੀ ਭਾਈ। ਤੇ ਇੱਥੇ ਵੀ ਯੀਸ਼ੂ ਮਸੀਹ ਪ੍ਰਾਰਥਨਾ ਕਰ ਰਹੇ ਨੇ ਤੇ ਪਿਤਾ, ਜਿੱਦਾਂ ਤੁਸੀਂ ਮੇਰੇ ਵਿੱਚ ਹੋ, ਮੈਂ ਤੁਹਾਡੇ ਵਿੱਚ ਆ। ਹਾਂਜੀ। ਪੜ੍ਹਿਓ।
ਤਾਂ ਜੋ ਜਗਤ ਸੱਤ ਮੰਨੇ
ਤਾਂ ਜੋ ਜਗਤ ਸੱਚ ਸਚਾਈ ਨੂੰ ਮੰਨੇ
ਭਾਈ ਤੈਂ ਮੈਨੂੰ ਘੱਲਿਆ।
ਤੈਂ ਮੈਨੂੰ ਘੱਲਿਆ ਆ। ਇੱਥੇ ਇਸੇ ਤਰ੍ਹਾਂ ਉਹ ਸਾਡੇ ਵਿੱਚ ਹੋਣ, ਸਾਡੇ ਵਿੱਚ ਹੋਣ, ਇੱਕ ਜੁੱਟ ਹੋਣ, ਇੱਕ ਮਨ ਹੋਵੇ ਕਲੀਸਿਆ ਪ੍ਰਭੂ ਯੀਸ਼ੂ ਦੇ ਵਿੱਚ। ਸਮਝ ਆ ਗਈ? ਐਵੇਂ ਨਹੀਂ ਉਧਰੋਂ ਕਿਸੇ ਨੇ ਆ ਕੇ ਕਹਿ ਦਿੱਤਾ ਕਿ ਚੱਲ ਆਪਾਂ ਥੋੜੇ ਜਿਹੇ ਸੰਸਾਰਿਕ ਜਾ ਕੇ ਤੇ ਕੰਮ ਕਰ ਲਈਏ। ਕਿਸੇ ਨੇ ਕਿਹਾ ਵੀ ਆਹ ਮਨਾ ਲਓ ਤੇ ਉਹ ਮਨਾ ਲਓ ਤੇ ਜੇ ਕਰ ਲਓ ਤੇ ਉਹ ਕਰ ਲਓ। ਉਹ ਇੱਕ ਜੁੱਟਤਾ ਆ ਪ੍ਰਭੂ ਦੇ ਵਿੱਚ? ਨਹੀਂ। ਪ੍ਰਭੂ ਦੇ ਵਿੱਚ ਤੇ ਪ੍ਰਭੂ ਦੇ ਵਿੱਚ। ਸਮਝ ਆ ਗਈ? ਸੋ ਇਹ ਪ੍ਰਾਰਥਨਾ ਹੋ ਰਹੀ ਹੈ ਤੁਹਾਡੇ ਵਾਸਤੇ, ਇੱਕ ਜੁੱਟ ਹੋਣ ਦੇ ਵਾਸਤੇ, ਤਾਂ ਜੋ ਬਚੇ ਰਹੀਏ, ਤਾਂ ਜੋ ਸਵਰਗ ਤੱਕ ਅਸੀਂ ਪਹੁੰਚਾਏ ਜਾਈਏ। ਸਵਰਗ ਤੱਕ ਦੀ ਸਾਡੇ ਵਾਸਤੇ ਪ੍ਰਾਰਥਨਾ ਪ੍ਰਭੂ ਯੀਸ਼ੂ ਕਰ ਰਹੇ ਨੇ, ਸਵਰਗ ਤੱਕ ਜਾਣ ਦੀ। ਅਸੀਂ ਤੇ ਧਰਤੀ ਦੀਆਂ ਬਰਕਤਾਂ ਤੱਕ ਹੀ ਸੀਮਤ ਰਹਿ ਜਾਂਦੇ ਹਾਂ। ਹਾਂਜੀ।
ਅਤੇ ਜਿਹੜੀ ਵਡਿਆਈ ਤੈਂ ਮੈਨੂੰ ਦਿੱਤੀ ਹੈ, ਉਹ ਮੈਂ ਉਹਨਾਂ ਨੂੰ ਦਿੱਤੀ ਹੈ, ਤਾਂ ਜੋ ਉਹ ਇੱਕੋ ਹੋਣ, ਜਿਸ ਤਰ੍ਹਾਂ ਅਸੀਂ ਇੱਕੋ ਹਾਂ।
ਹੂੰ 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 ਹਾਲੇਲੂਇਆ। ਇੱਕੋ ਹੋਣ ਜਿਸ ਤਰ੍ਹਾਂ ਮਸੀਹ, ਪਿਤਾ, ਪੁੱਤਰ, ਪਵਿੱਤਰ ਆਤਮਾ ਇੱਕ ਹੈ। ਇਸੇ ਤਰ੍ਹਾਂ ਪ੍ਰਭੂ ਯੀਸ਼ੂ ਕਹਿੰਦੇ ਮੇਰੀ ਕਲੀਸਿਆ ਮੇਰੇ ਵਿੱਚ, ਮੇਰੇ ਨਾਲ ਇਕਜੁੱਟ ਹੋ ਜਾਵੇ। ਪ੍ਰਭੂ ਯੀਸ਼ੂ ਦੀ ਇਹ ਇੱਛਾ ਆ, ਪ੍ਰਭੂ ਯੀਸ਼ੂ ਜੀ ਦੀ ਇਹ ਪ੍ਰਾਰਥਨਾ ਆ।
ਕਿ ਕਲੀਸਿਆ ਪ੍ਰਭੂ ਯੀਸ਼ੂ ਦੇ ਵਿੱਚ ਇੱਕ ਮਨ ਇੱਕ ਜੁੱਟ ਹੋ ਜਾਵੇ। ਹਾਲੇਲੂਇਆ। ਸੋ ਪ੍ਰਾਰਥਨਾ ਜਦੋਂ ਪ੍ਰਭੂ ਯੀਸ਼ੂ ਨੇ ਤੁਹਾਡੇ ਵਾਸਤੇ ਕੀਤੀ ਹੈ ਤੇ ਤੁਸੀਂ ਵੀ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋ, ਪ੍ਰਭੂ ਜੀ, ਜਿਹੜੀ ਪ੍ਰਾਰਥਨਾ ਤੁਸੀਂ ਮੇਰੇ ਵਾਸਤੇ ਕੀਤੀ ਹੈ ਇੱਕ ਜੁੱਟ ਹੋਣ ਦੀ, ਮੈਂ ਉਸ ਪ੍ਰਾਰਥਨਾ ਨੂੰ ਰਿਸੀਵ ਕਰਦਾ ਵਾਂ, ਮੈਂ ਉਸ ਪ੍ਰਾਰਥਨਾ ਨੂੰ ਰਿਸੀਵ ਕਰਦੀ ਹਾਂ। ਜਿਹੜੀ ਪ੍ਰਾਰਥਨਾ ਪ੍ਰਭੂ ਯੀਸ਼ੂ ਤੁਸੀਂ ਕੀਤੀ ਹੈ ਮੇਰੇ ਵਾਸਤੇ ਤਾਂ ਜੋ ਮੈਂ ਤੁਹਾਡੇ ਵਿੱਚ ਇੱਕ ਜੁੱਟ ਹੋ ਜਾਵਾਂ, ਪਰਮੇਸ਼ਵਰ ਅੱਜ ਉਹਨਾਂ ਚੀਜ਼ਾਂ ਨੂੰ ਪ੍ਰਭੂ ਯੀਸ਼ੂ ਤੁਸੀਂ ਮੇਰੇ ਅੰਦਰੋਂ ਕੱਢੋ ਜੋ ਮੈਨੂੰ ਤੁਹਾਡੇ ਵਿੱਚ ਇੱਕ ਜੁੱਟ ਹੋਣ ਤੋਂ ਰੋਕਦੀਆਂ ਨੇ। ਪ੍ਰਭੂ ਯੀਸ਼ੂ, ਮੈਂ ਉਸ ਪ੍ਰਾਰਥਨਾ ਨੂੰ ਰਿਸੀਵ ਕਰਦਾ ਵਾਂ। ਅੱਜ ਉਹ ਤੁਹਾਡੀ ਪ੍ਰਾਰਥਨਾ ਨੂੰ ਮੈਂ ਆਪਣੇ ਜੀਵਨ 'ਚ ਐਕਟੀਵੇਟ ਕਰਦਾ, ਐਕਚੁਅਲ 'ਚ ਉਹ ਪ੍ਰਾਰਥਨਾ ਮੇਰੇ ਜੀਵਨ ਨੂੰ ਅੱਜ ਬਦਲ ਦੇਵੇ। Hallelujah, hallelujah,
hallelujah.
Hallelujah. ਸੋ ਅੱਖਾਂ ਬੰਦ ਕਰੋ। ਮਹਾ ਸਾਮਰਥ ਦੇ ਨਾਲ ਅੱਜ ਮੈਂ ਪ੍ਰਭੂ ਯੀਸ਼ੂ ਜੀ ਦੇ ਸ਼ਬਦ ਨੂੰ ਇੰਪਾਰਟ ਕਰਦੀ ਹਾਂ ਤੁਹਾਡੇ ਜੀਵਨਾਂ 'ਚ, ਤਾਂ ਜੋ ਤੁਸੀਂ ਪ੍ਰਭੂ ਯੀਸ਼ੂ ਦੇ ਵਿੱਚ ਇੱਕ ਮਨ ਹੋ ਜਾਓ, ਇੱਕ ਜੁੱਟ ਹੋ ਜਾਓ, ਫਿਰ ਜੋ ਚਾਹੋ ਮੰਗੋ ਤੁਹਾਡੇ ਵਾਸਤੇ ਹੋ ਜਾਣਾ ਆ। ਮਹਾਸਾਮਰਥ ਦੇ ਪਰਮੇਸ਼ਰ, ਅੱਜ ਦੀ ਜੋ ਪ੍ਰਾਰਥਨਾ ਪ੍ਰਭੂ ਤੁਹਾਡੇ ਮੁਖ ਦੇ ਸ਼ਬਦ ਨੇ, ਜੋ ਤੁਸੀਂ ਪ੍ਰਾਰਥਨਾ ਕੀਤੀ ਏ ਆਪਣੇ ਬੱਚਿਆਂ ਦੇ ਵਾਸਤੇ ਕਿ ਤੁਹਾਡੇ ਵਿੱਚ ਇੱਕ ਮਨ ਹੋ ਜਾਣ, ਇੱਕ ਜੁੱਟ ਹੋ ਜਾਣ ਔਰ ਸਿੱਧ ਹੋ ਜਾਣ, ਅੱਜ ਇਹ ਸ਼ਬਦ ਇਹਨਾਂ ਦੇ ਜੀਵਨਾਂ 'ਚ ਮੈਂ ਇੰਪਾਰਟ ਕਰਦੀ ਹਾਂ। ਅੱਜ ਇਹ ਪ੍ਰਾਰਥਨਾ ਇਹਨਾਂ ਦੇ ਜੀਵਨਾਂ ਦੇ ਵਿੱਚ ਮੈਂ ਇੰਪਾਰਟ ਕਰਦੀ ਹਾਂ। ਅੱਜ ਇਹ ਪ੍ਰਾਰਥਨਾ ਇਹਨਾਂ ਦੀਆਂ ਜ਼ਿੰਦਗੀਆਂ ਨੂੰ ਬਦਲ ਦੇਵੇ। ਤੁਹਾਡੇ ਮੁਖ ਚੋਂ ਨਿਕਲੀ ਹੋਈ ਪ੍ਰਾਰਥਨਾ ਮੇਰੇ ਪਰਮੇਸ਼ਰ ਪ੍ਰਭੂ ਯੀਸ਼ੂ, ਜੋ ਪ੍ਰਾਰਥਨਾ ਤੁਸੀਂ ਕਲੀਸਿਆ ਵਾਸਤੇ ਕਰ ਦਿੱਤੀ ਹੈ ਪ੍ਰਭੂ ਜੀ, ਅੱਜ ਉਸ ਪ੍ਰਾਰਥਨਾ ਨੂੰ ਮੈਂ ਇੱਕ ਇੱਕ ਦੇ ਜੀਵਨ ਦੇ ਵਿੱਚ ਐਕਟੀਵੇਟ ਕਰਦੀ ਹਾਂ। ਅੱਜ ਉਹ ਚੀਜ਼ਾਂ ਜੋ ਇਹਨਾਂ ਨੂੰ ਇੱਕ ਮਨ ਇੱਕ ਜੁੱਟ ਹੋਣ ਤੋਂ ਰੋਕਦੀਆਂ ਨੇ, ਮਹਾਸਾਮਰਥ ਪ੍ਰਭੂ ਯੀਸ਼ੂ ਦੇ ਨਾਂ ਦੇ ਵਿੱਚ ਅੱਜ ਉਹ ਨਿਕਲ ਜਾਣ ਔਰ ਪੂਰੀ ਕਲੀਸਿਆ ਇੱਕ ਮਨ ਹੋ ਜਾਵੇ ਮਸੀਹ ਯੀਸ਼ੂ ਦੇ ਨਾਂ 'ਚ। ਇੱਕ ਜੁੱਟ ਹੋ ਜਾਣ ਆਪਣੇ ਪ੍ਰਭੂ ਯੀਸ਼ੂ ਦੇ ਨਾਲ, ਇੱਕ ਜੁੱਟ ਹੋ ਜਾਣ ਆਪਣੇ ਪ੍ਰਭੂ ਯੀਸ਼ੂ ਦੇ ਨਾਲ। ਮੈਂ ਮਹਾਸਾਮਰਥ ਪਵਿੱਤਰ ਆਤਮਾ ਇੰਪਾਰਟ ਕਰਦੀ ਹਾਂ ਇੱਕ ਇੱਕ ਦੇ ਅੰਦਰ, in the name of Jesus. Amen, amen. Hallelujah, hallelujah. ਜੈ ਮਸੀਹ ਦੀ ਸਾਰਿਆਂ ਨੂੰ।